ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਆਪਦੇ ਘਰ ਠੀਕ ਠਾਕ ਹੋਵੋਗੇ। ਅਸੀਂ ਵੀ ਆਪਦੇ ਘਰ ਠੀਕ ਠਾਕ ਹਾਂ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਅੱਜ ਮਿਲੇ ਹਾਂ ਜੀ ਇੱਕ ਨਵੇਂ ਬਲੌਗ ਦੇ ਨਾਲ, ਸੋ ਬਣੇ ਰਹੋ, ਫੁੱਲ ਵਾਚ ਕਰਿਓ। ਇੱਥੇ ਹੋ ਗਈ ਜੀ ਆਪਣੀ ਡੇਲੀ ਰੂਟੀਨ ਸ਼ੁਰੂ, ਕਰ ਲਏ ਸੀ ਘਰ ਦੇ ਕੰਮਕਾਰ ਸਟਾਰਟ। ਇੱਥੇ ਲਾਉਣ ਲੱਗੀ ਸੀ ਜੀ ਵਿਹੜੇ ਦੇ ਵਿੱਚ ਝਾੜੂ। ਅੱਜ ਵੈਸੇ ਦਿਨ ਦਾ ਥੋੜ੍ਹਾ ਫਰਕ ਸੀ, ਉਂਝ ਠੰਡ ਤਾਂ ਹੈਗੀ ਸੀ ਜ਼ਰੂਰ, ਪਰ ਦਿਨ ਦੇ ਵਿੱਚ ਨਾ ਥੋੜ੍ਹਾ ਨਿੱਘ ਜਿਹਾ ਸੀਗਾ। ਮਤਲਬ ਜਿਵੇਂ ਪਿਛਲੇ ਦਿਨ ਬਹੁਤ ਜ਼ਿਆਦਾ ਠੰਡੀ ਹਵਾ ਚੱਲਦੀ ਸੀ, ਸ਼ਾਇਦ ਅੱਜ ਉਹ ਨਹੀਂ ਸੀ ਵੀ ਉਹਦੇ ਕਰਕੇ ਥੋੜ੍ਹਾ ਦਿਨ ਦਾ ਫਰਕ ਲੱਗਦਾ ਸੀ, ਪਤਾ ਨਹੀਂ ਵੈਸੇ ਹੀ ਥੋੜ੍ਹਾ ਮੌਸਮ ਦਾ ਅੱਜ ਹੈਗਾ ਸੀ ਚੇਂਜ ਮੌਸਮ 'ਚ। ਇੱਕ ਤਾਂ ਜੀ ਇਹ ਆ ਵੀ ਹੁਣ ਬੱਚਿਆਂ ਦੀਆਂ ਛੁੱਟੀਆਂ ਵੱਧ ਗਈਆਂ, ਉਹਨਾਂ ਦੀਆਂ ਔਨਲਾਈਨ ਕਲਾਸਾਂ ਸ਼ੁਰੂ ਨੇ। ਤੇ ਸਿੰਘ ਵੀ ਘਰੇ ਸੀ, ਉਹ ਪਤਾ ਨਹੀਂ ਕੀ ਉਹਦੇ। ਵੈਸੇ ਅੱਜ ਜਾਣੀ ਧੁੰਦ ਤੋਂ ਮੌਸਮ ਠੀਕ ਸੀਗਾ, ਉੱਦਾਂ ਕਲੀਅਰ ਸੀਗਾ, ਵੈਸੇ ਵੀ ਵਧੀਆ ਸੀ ਮੌਸਮ। ਅੰਦਰ ਦੇ ਆਪਾਂ ਕੰਮ ਕਰ ਲਿਆ ਸੀਗਾ ਕਲੀਨਿੰਗ ਦਾ, ਡਸਟਿੰਗ ਦਾ। ਫਿਰ ਬਾਅਦ ਵਿੱਚ ਲੱਗੀ ਸੀ, ਮੈਂ ਕਿਹਾ ਵੀ ਚਲੋ ਜਦ ਨੂੰ ਮੈਨੂੰ ਇਹ ਹੋ ਜਾਂਦਾ ਹੁਣ ਠੰਡ ਕਰਕੇ ਵੀ ਅੰਦਰ ਦਾ ਕੰਮ ਪਹਿਲਾਂ ਹੋ ਜਾਵੇ ਅੰਦਰਲਾ, ਵੀ ਵਿਹੜੇ ਦਾ ਨਾ ਤਾਂ ਜਦ ਨੂੰ ਥੋੜ੍ਹਾ ਜਿਹਾ ਦਿਨ ਦਾ ਉਹ ਹੋ ਜਾਂਦਾ, ਨਾਲੇ ਸ਼ਾਇਦ ਵੀ ਭੁੱਲ ਭੁਲੇਖੇ ਖਰਾ ਧੁੱਪ ਨਿਕਲ ਹੀ ਆਵੇ, ਕਿਉਂਕਿ ਹੁਣ ਕਾਫੀ ਦਿਨ ਹੋ ਗਏ ਸੂਰਜ ਵੀ ਨਹੀਂ ਨਿਕਲਦਾ ਹੈਗਾ। ਉਹਦੇ ਕਰਕੇ ਹਰ ਰੋਜ਼ ਇਹੀ ਹੁੰਦਾ ਵੀ ਸ਼ਾਇਦ ਅੱਜ ਨਿਕਲ ਆਵੇ ਸੂਰਜ, ਅੱਜ ਨਿਕਲ ਆਵੇ। ਕਹਿੰਦੇ ਨੇ ਗਰਮੀਆਂ 'ਚ ਇਸੇ ਸੂਰਜ ਤੋਂ ਦੁਨੀਆ ਨੇ ਲੁਕ ਲੁਕ ਰਹਿਣਾ, ਹੁਣ ਉਸੇ ਸੂਰਜ ਨੂੰ ਉਡੀਕਦੇ ਨੇ। ਇਹਦੇ ਫਤਿਹ ਦੇ ਪਾਪਾ ਨੇ ਜਾਣਾ ਸੀ ਹਜੇ ਡਿਊਟੀ 'ਤੇ। ਫਤਿਹ ਨੂੰ ਜਿਵੇਂ ਮੈਂ ਤੁਹਾਨੂੰ ਦੱਸਦੀ ਸੀ ਵੀ ਛੁੱਟੀਆਂ ਨੇ, ਉਹਨੂੰ ਅੱਜ ਸ਼ੌਂਕ ਜਾਗਿਆ ਸੀ, ਕਹਿੰਦਾ ਮੈਂ ਵੱਢਣਾ ਹਰਾ, ਇੱਥੋਂ ਹਰਾ ਵੱਢ ਕੇ। ਉਹ ਕਹਿੰਦੇ ਵੀ ਲਿਆ ਮੈਂ ਲੈ ਜਾਂਦਾ। ਉਹਨੇ ਪਰ ਚੁਕਾਇਆ ਨਹੀਂ ਹੈਗਾ, ਕਹਿੰਦਾ ਨਹੀਂ ਮੈਂ ਹੀ ਲੈ ਕੇ ਜਾਣਾ ਚੱਕ ਚੱਕ, ਕਹਿੰਦਾ ਸੀ, ਕਹਿੰਦਾ ਮੈਂ ਹੀ ਚੱਕੂੰਗਾ। ਫਿਰ ਰਾਹ 'ਚ ਜਾਂਦੇ ਦੀ ਫੇਰ ਗਿਰ ਗਈ, ਨਾਲੇ ਮਸਾਂ ਦਾ ਜੀ ਉਹ ਟੋਕਰਾ ਹਰੇ ਦਾ ਪਹੁੰਚਿਆ ਉਹਦੇ ਤੱਕ। ਪਰ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਚਲੋ ਹਜੇ ਤਾਂ ਤੁਸੀਂ ਨਵੇਂ ਹੋ ਸਾਡੇ ਨਾਲ ਜੁੜੇ ਹੋਏ, ਜਿਉਂ-ਜਿਉਂ ਆਪਣੀ ਫੈਮਿਲੀ ਨੂੰ ਟਾਈਮ ਹੁੰਦਾ ਜਾਊਗਾ ਤੁਹਾਨੂੰ ਪਤਾ ਲੱਗੂਗਾ ਵੀ ਫਤਿਹ ਨੂੰ ਥੋੜ੍ਹੀ ਜਿਹੀਆਂ ਇਹ ਚੀਜ਼ਾਂ ਦਾ ਥੋੜ੍ਹਾ ਵੱਧ ਇੰਟਰਸਟ ਜਿਹਾ ਰਹਿੰਦਾ। ਪੜ੍ਹਾਈ ਨਾ ਪੜ੍ਹਨ ਨੂੰ ਹੋਵੇ, ਬਸ ਕੰਮ ਕਾਰ ਇਹੋ ਜਿਹੇ ਪੁੱਠੇ ਸਿੱਧੇ ਹੋਣ ਕਰਨ ਨੂੰ। ਇੱਥੇ ਆਪਣੀ ਇਹ ਸੀਗਾ ਵੀ ਅੱਜ ਸੁਬਾਹ ਦਾਲ ਸਬਜ਼ੀ ਹੈ ਨਹੀਂ ਸੀ ਕੋਈ। ਅਸੀਂ ਕਿਹਾ ਵੀ ਚਲੋ ਰੋਟੀ ਮਤਲਬ ਕਿਸੇ ਉਹਦੇ ਵਾਲੀ ਬਣਾ ਲਾਂਗੇ, ਕਾਸੇ ਚੀਜ਼ ਵਾਲੀ। ਤਾਂ ਫਤਿਹ ਦੀ ਫਰਮਾਇਸ਼ ਹੋਈ ਵੀ ਆਲੂ ਵਾਲੇ ਪਰੌਂਠੇ ਖਾਣੇ ਨੇ।
ਤੇ 10 ਵਜੇ ਤੋਂ ਤਾਂ ਇਹ ਹੁੰਦਾ ਜੀ ਫਤਿਹ ਦੀਆਂ ਮਤਲਬ ਕਲਾਸਾਂ ਸ਼ੁਰੂ ਹੋ ਜਾਂਦੀਆਂ ਨੇ, ਉਹਦੇ ਕਰਕੇ ਫਿਰ ਆਪਾਂ ਨੂੰ ਇਹ ਹੋ ਜਾਂਦਾ ਵੀ ਉਹ ਤੋਂ ਪਹਿਲਾਂ ਪਹਿਲਾਂ ਰੋਟੀ ਪਾਣੀ ਦਾ ਮਤਲਬ ਹੋ ਜਾਵੇ, ਵੀ ਫਿਰ ਇਹ ਰੋਟੀ ਖਾ ਕੇ ਆਪਦੀ ਕਲਾਸ ਲਾਉਣ ਲੱਗ ਜੂਗਾ। ਇੱਥੇ ਫਤਿਹ ਦੇ ਪਾਪਾ ਚਲੇ ਗਏ ਸੀ ਆਪਦੇ ਰੋਟੀ ਪਾਣੀ ਖਾ ਕੇ ਪੀ ਕੇ। ਨੇ ਜਾਣਾ, ਕਲਾਸ ਮਤਲਬ ਲਗਾਉਣੀ ਸੀ ਹਜੇ। ਫਤਿਹ ਵੀ ਲੱਗ ਗਿਆ ਸੀ ਬਸ ਜਦੇ ਹੀ ਰੋਟੀ ਖਾਣ ਸਾਡੇ ਕੋਲੇ ਬੈਠ ਕੇ, ਤਾਂ ਉਹਨੇ ਰੋਟੀ ਖਾ ਲਈ ਸੀ, ਡੈਡ ਜੀ ਨੇ ਵੀ ਖਾ ਲਈ ਸੀ। ਸਾਡੇ ਇਹ ਹੁੰਦਾ ਜੀ ਜਾਣੀ ਮਤਲਬ ਹਰ ਇੱਕ ਦੀ ਚਲੋ ਆਪਦੀ ਫੈਮਿਲੀ ਦਾ ਹੁੰਦਾ। ਸਾਨੂੰ ਜਿਵੇਂ ਹੁਣ ਅਸੀਂ ਚੁੱਲ੍ਹੇ 'ਤੇ ਮਤਲਬ ਰੋਟੀ ਬਣਾਉਂਦੇ ਹਾਂ, ਕੋਈ ਇੱਦਾਂ ਦੇ ਕੋਈ ਪਰੌਂਠੇ ਨੇ ਜਾਂ ਕੁਛ, ਤਾਂ ਸਾਡੀ ਫੈਮਿਲੀ ਨੇ ਇਹ ਹੋ ਜਾਂਦਾ ਹੁੰਦਾ ਵੀ ਉਹਨਾਂ ਨੇ ਜਦੇ ਉੱਥੋਂ ਕਹਿ ਦੇਣਾ ਵੀ ਉੱਥੇ ਬੈਠ ਕੇ ਆਪ ਖਾ ਲੈਣੀ ਆ। ਇਹ ਨਹੀਂ ਐਂ ਹੁੰਦਾ ਹੈਗਾ ਵੀ ਸਾਨੂੰ ਕੋਈ ਦੇ ਕੇ ਜਾਊਗਾ, ਉਡੀਕਣਗੇ ਬੈਠ ਕੇ, ਹੈ ਨਾ। ਇੱਦਾਂ ਦਾ ਸਾਡੀ ਫੈਮਿਲੀ 'ਚ ਨਹੀਂ ਹੈਗਾ ਕੁਛ ਵੀ। ਜਿਵੇਂ ਹੁਣ ਡੈਡ ਜੀ ਨੇ ਅੰਦਰੋਂ ਆਪਦੇ ਉਹ ਕਰਨਾ ਵੀ ਲਿਆਓ, ਉੱਥੇ ਬੈਠ ਕੇ ਸਾਡੇ ਕੋਲ ਰੋਟੀ ਖਾ ਲਈ, ਫਤਿਹ ਨੇ ਉੱਥੇ ਹੀ ਖਾ ਲਈ। ਫਿਰ ਮੈਂ ਅਤੇ ਮੰਮੀ ਨੇ ਰੋਟੀ ਬਣਾਈ, ਅਸੀਂ ਬਾਅਦ ਵਿੱਚ ਚਲੋ ਆਪਦੀ ਖਾ ਲਈ। ਜਿਵੇਂ ਮਤਲਬ ਕਦੇ ਇਹ ਹੋ ਜਾਂਦਾ ਵੀ ਚਲੋ ਅਸੀਂ ਹੈ ਨਾ ਜਿਵੇਂ ਦਾਲ ਸਬਜ਼ੀ ਆ ਕੋਈ ਹੁੰਦੀ ਆ ਤਾਂ ਉਹਦੇ ਨਾਲ ਅਸੀਂ ਦੇ ਦਿੰਦੇ ਹੁੰਦੇ ਹਾਂ ਵੀ ਰੋਟੀ ਬਣਾ ਲਈ ਹੈ ਨਾ, ਚਲੋ ਦੇ ਤੀ। ਜਿਵੇਂ ਹੁਣ ਕਿਸੇ ਵੀ ਤਰ੍ਹਾਂ ਦੇ ਕੋਈ ਪਰੌਂਠੇ ਬਣਦੇ ਨੇ ਜਾਂ ਵੈਸੇ ਵੀ ਕਦੇ ਭੁੱਖ ਕਈ ਵਾਰੀ ਆਪਾਂ ਨੂੰ ਚਲੋ ਐਂ ਹੋ ਜਾਂਦਾ ਨਾ ਵੀ ਲੱਗੀ ਹੋਈ ਆ, ਤਾਂ ਅਸੀਂ ਰੋਟੀ ਬਣਾਉਣ ਲੱਗ, ਜਿਵੇਂ ਮੈਂ ਅਤੇ ਮੰਮੀ ਨੇ ਰੋਟੀ ਚੁੱਲ੍ਹੇ 'ਤੇ ਫਿਰ ਅਸੀਂ ਦੋਨੇ ਜਣੇ ਬਣਾਉਂਦੇ ਹੁੰਦੇ ਹਾਂ, ਤਾਂ ਸਾਡੇ ਟੱਬਰ ਨੇ ਖਾ ਲੈਣੀ ਆ ਜੀ ਰੋਟੀ। ਉਹ ਤੋਂ ਬਾਅਦ ਫਿਰ ਰੋਟੀ ਪਾਣੀ ਖਾ ਕੇ ਕੰਮ ਧੰਦਿਆਂ ਦਾ ਹੋ ਗਿਆ ਸੀ। ਫਿਰ ਹੋ ਗਈ ਸੀ ਅੱਜ ਸਾਗ ਦੀ ਤਿਆਰੀ, ਕਿਉਂਕਿ ਬਹੁਤ ਦਿਨ ਹੋ ਗਏ ਸੀ ਸਾਗ ਬਣਾਏ ਨੂੰ। ਅਸੀਂ ਕਿਹਾ ਵੀ ਚਲੋ ਫਾਈਨਲੀ ਹੁਣ ਦਾਲਾਂ ਸਬਜ਼ੀਆਂ ਤੋਂ ਅੱਕ ਗਿਆ ਜੀ, ਹੁਣ ਬਣਾਉਂਦੇ ਹਾਂ, ਅੱਜ ਬਣਾਉਂਦੇ ਹਾਂ ਸਾਗ। ਇਹ ਨੂੰ ਤੁਹਾਨੂੰ ਜਿਵੇਂ ਦੱਸਿਆ ਸੀ ਵੀ ਇਹਨੂੰ ਫਤਿਹ ਜੈਕ ਨੂੰ ਇਹ ਹੁੰਦਾ ਵੀ ਮੈਨੂੰ ਵੀ ਖੁੱਲ੍ਹਾ ਛੱਡੋ, ਤਾਂ ਕਰਕੇ ਉਹ ਫਿਰਦਾ ਸੀ ਸੈਰਾਂ ਕਰਦਾ। ਇੱਥੇ ਉਹ ਆ ਗਏ ਸੀ ਆਪਣੇ ਆਂਟੀ, ਜਿਹੜੇ ਮੈਂ ਤੁਹਾਨੂੰ ਅੱਗੇ ਵੀ ਤੁਸੀਂ ਮਿਲੇ ਹੋਏ ਹੋ ਇਹਨਾਂ ਨਾਲ। ਇਹ ਆ ਜਾਂਦੇ ਹੁੰਦੇ ਨੇ ਕਈ ਦਿਨ ਮਗਰੋਂ। ਵੈਸੇ ਵੀ ਮਤਲਬ ਜਿੱਦਣ ਸਾਗ ਬਣਾਉਂਦੇ ਹੁੰਦੇ ਉੱਦਣ ਅਸੀਂ ਇਹਨਾਂ ਨੂੰ ਆਪ ਵੀ ਕਹਿ ਦਿੰਦੇ ਹੁੰਦੇ ਹਾਂ ਵੀ ਆਂਟੀ ਤੁਸੀਂ ਆ ਜਿਓ। ਅਤੇ ਵੀ ਕਹਿੰਦੇ ਹੁੰਦੇ ਨੇ ਸਿਆਣੇ ਨੇ ਹੈ ਨਾ, ਇੱਕ ਤਾਂ ਇਹਨਾਂ ਨੂੰ ਲੱਤ ਦੀ ਮਤਲਬ ਕਾਫੀ ਪ੍ਰੋਬਲਮ ਜਿਹੀ ਰਹਿੰਦੀ ਆ। ਅਸੀਂ ਕਹਿੰਦੇ ਹੁੰਦੇ ਹਾਂ ਕੋਈ ਨਾ ਵੀ ਸਾਗ ਬਣਾਵਾਂਗੇ, ਨਾਲੇ ਤੁਸੀਂ ਵੀ ਚੱਲ ਤੁਸੀਂ ਅਸੀਂ ਤਾਂ ਬਣਾਉਣਾ ਹੀ ਆ ਹੈ ਨਾ, ਵੀ ਵਿੱਚ ਤੁਸੀਂ ਲੈ ਜਿਓ। ਇੱਥੇ ਅਸੀਂ ਕਿਸੇ ਗੱਲ 'ਤੇ ਹੱਸਦੇ ਸੀ। ਕਹਿੰਦੇ ਹੁੰਦੇ ਨੇ ਜ਼ਿੰਦਗੀ ਦੇ ਵਿੱਚ ਹੱਸਦੇ ਰਹੋ, ਇਸ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈਗਾ ਹੈ ਨਾ ਵੀ ਇਹਨੇ ਕਦੋਂ ਖਤਮ ਹੋ ਜਾਣਾ ਏ।
ਹਮੇਸ਼ਾ ਹੱਸਦੇ ਮੁਸਕਰਾਉਂਦੇ ਰਿਹਾ ਕਰੋ ਸਾਰੇ। ਜ਼ਿੰਦਗੀ ਦੇ ਵਿੱਚ ਕਿਸੇ ਵੀ ਗੱਲ ਦੀ ਕਦੇ ਕੋਈ ਟੈਨਸ਼ਨ ਨਹੀਂ ਲੈਣੀ ਚਾਹੀਦੀ, ਕਿਉਂਕਿ ਹੋਣਾ ਉਹੀ ਹੁੰਦਾ ਹੈ ਜੋ ਪਰਮਾਤਮਾ ਨੂੰ ਮਨਜ਼ੂਰ ਹੈ। ਜਦੋਂ ਆਪਾਂ ਆਪਦੇ ਮਨ ਨੂੰ ਇਹ ਕਹਿ ਦਿੰਦੇ ਹਾਂ ਵੀ ਪਰਮਾਤਮਾ ਨੂੰ ਜੋ ਮਨਜ਼ੂਰ ਆ ਉਹੀ ਹੋਣਾ ਨਾ, ਫਿਰ ਉਹ ਚੀਜ਼ ਦੇ ਵਿੱਚ ਪਰਮਾਤਮਾ ਆਪਣੇ ਨਾਲ ਹੋ ਜਾਂਦਾ ਹੁੰਦਾ, ਕਿਉਂਕਿ ਉਹਨੂੰ ਇਹ ਹੋ ਜਾਂਦਾ ਵੀ ਇਹ ਮੇਰੇ 'ਤੇ ਵਿਸ਼ਵਾਸ ਰੱਖਿਆ ਹੋਇਆ ਇਹਨਾਂ ਨੇ, ਹੈ ਨਾ। ਕਿਉਂਕਿ ਜਿੱਥੇ ਵਿਸ਼ਵਾਸ ਆ ਉੱਥੇ ਸਭ ਕੁਛ ਆ। ਇਹ ਆ ਜੀ ਮਤਲਬ ਪੁਰਾਣੀ ਹੋਈ ਆ ਰੈਸਪੀ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਪਹਿਲਾਂ ਨਹੀਂ ਸੀ ਕੀਤੀ ਹੋਈ। ਇੱਥੇ ਬਣਾਉਂਦੇ ਸੀ ਆਪਾਂ ਅਲਸੀ ਦੀਆਂ ਪਿੰਨੀਆਂ। ਪਹਿਲਾਂ ਆਪਾਂ ਭੁੰਨ ਲਿਆ ਸੀ ਥੋੜ੍ਹਾ ਜਿਹਾ ਆਟਾ ਘਿਓ ਦੇ ਵਿੱਚ, ਫਿਰ ਉਹਦੇ ਵਿੱਚ ਮਿਕਸ ਕਰਤਾ ਸੀ ਖੋਆ। ਮਿਕਸ ਇਹਦੇ ਵਿੱਚ ਆਪਾਂ ਨਾ ਅਲਸੀ ਨੂੰ ਰੋਸਟ ਕਰਕੇ ਫਿਰ ਉਹਨੂੰ ਪੀਸ ਲਿਆ ਸੀ। ਪੀਸ ਕੇ ਜਿਵੇਂ ਆਟਾ ਭੁੰਨ ਲਿਆ, ਖੋਆ ਵਿੱਚ ਪਾ ਤਾ, ਵਿੱਚ ਹੀ ਉਹਦੇ ਮਤਲਬ ਜੋ ਪੀਸੀ ਹੋਈ ਅਲਸੀ ਸੀ ਉਹ ਪਾ ਤੀ। ਉਹਦੇ ਤੋਂ ਬਾਅਦ ਆਪਾਂ ਪਾ ਤਾ ਸੀ ਟੇਸਟ ਦੇ ਅਕੋਰਡਿੰਗ ਬੂਰਾ, ਕਿਉਂਕਿ ਮਿੱਠੇ ਦਾ ਇਹ ਹੁੰਦਾ ਵੀ ਮਤਲਬ ਜਿੰਨਾ ਕੁ ਮਿੱਠਾ ਤੁਸੀਂ ਪਸੰਦ ਕਰਦੇ ਹੋ ਉਹਦੇ ਅਕੋਰਡਿੰਗ। ਫਿਰ ਉਹਦੀਆਂ ਆਪਾਂ ਵੱਟ ਲਈਆਂ ਜੀ ਪਿੰਨੀਆਂ। ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖਿਓ, ਮਤਲਬ ਸਿਆਲ ਦੇ ਵਿੱਚ ਬਹੁਤ ਵਧੀਆ ਇੱਕ ਚੀਜ਼ ਆ। ਜਿੱਦਾਂ ਉਵੇਂ ਆਪਾਂ ਮਤਲਬ ਅਲਸੀ ਆਪਾਂ ਤੋਂ ਨਹੀਂ ਖਾ ਹੁੰਦੀ ਹੈਗੀ, ਹੈ ਨਾ। ਇਹ ਇੱਕ ਜਾਣੀ ਐਂ ਹੋ ਜਾਂਦਾ ਵੀ ਖੋਏ ਦੇ ਵਿੱਚ ਪਾ ਕੇ ਆਪਾਂ ਖਾ ਲੈਂਦੇ ਹਾਂ, ਹੈ ਨਾ। ਇਹਦੇ ਥੋੜ੍ਹੀ ਮਤਲਬ ਇੰਨੀ ਗਰਮੈਸ਼, ਜਿਵੇਂ ਆਪਾਂ ਮਤਲਬ ਅਲਸੀ ਦੇ ਤੇਲ ਦੀ ਪੰਜੀਰੀ ਬਣਾਉਂਦੇ ਹਾਂ ਜਾਂ ਉਹ ਚੀਜ਼ ਦੀ, ਉਹਦੀ ਥੋੜ੍ਹੀ ਗਰਮੈਸ਼ ਵੱਧ ਜਾਂਦੀ ਹੈ ਇਹਦੇ ਵਿੱਚ, ਜਾਣੀ ਥੋੜ੍ਹਾ ਫਰਕ ਰਹਿੰਦਾ ਇਹਦਾ। ਅਤੇ ਬਹੁਤ ਟੇਸਟੀ ਬਣੀਆਂ ਹੋਈਆਂ ਨੇ। ਚਲੋ ਤੁਹਾਨੂੰ ਟੇਸਟ ਤਾਂ ਨਹੀਂ ਦਿਖਾ ਸਕਦੇ, ਜਿਹਨੇ ਦੇਖਣਾ ਟੇਸਟ ਤਾਂ ਉਹਨੂੰ ਆਉਣਾ ਪਊਗਾ ਸਾਡੇ ਕੋਲ ਜੀ। ਇਹ ਹੈ ਜੀ ਵਾਚ ਫਤਿਹ ਨੂੰ ਜਿਹੜੀ ਮਿਲੀ ਸੀ ਬਰਥਡੇ 'ਤੇ ਗਿਫਟ ਉਹਦੇ ਚਾਚੇ ਵੱਲੋਂ। ਹਾਂਜੀ, ਇਹ ਹੈਗੀ ਆ ਮਤਲਬ ਜਿਵੇਂ ਆਪਣੇ ਐਪਲ ਵਾਚ ਨੇ ਉੱਦਾਂ ਹੀ ਆ, ਫਾਇਰ ਬੋਲਟ ਵਾਲਿਆਂ ਦੀ ਆ। ਹਾਂਜੀ, ਇਹੀ ਮਤਲਬ ਇਹ ਮਿਲੀ ਸੀ ਉਹਨੂੰ। ਬਹੁਤ ਸੋਹਣੀ ਆ, ਸਾਰੇ ਫੰਕਸ਼ਨ ਨੇ, ਮਤਲਬ ਫੰਕਸ਼ਨ ਇਹਦੇ ਸਮਾਰਟ ਵਾਚ ਵਾਲੇ ਹੀ ਨੇ। ਉਹ ਜਾਣੀ ਇਹ ਆ ਵੀ ਮਤਲਬ ਐਪਲ ਵਾਲੀਆਂ ਥੋੜ੍ਹੀ ਜ਼ਿਆਦਾ ਕੋਸਟਲੀ ਨੇ, ਇਹ ਥੋੜ੍ਹੀ ਮੀਡੀਅਮ ਰੇਂਜ 'ਚ ਆ, ਹੈ ਨਾ। ਬਸ ਇੰਨਾ ਹੀ ਫਰਕ ਆ, ਮਤਲਬ ਫੰਕਸ਼ਨ ਵਗੈਰਾ ਉੱਦਾਂ ਹੀ ਆ, ਕਿਉਂਕਿ ਜਿੰਨਾ ਕੁ ਗੁੜ ਪਾਵਾਂਗੇ ਉਨਾ ਕੁ ਮਿੱਠਾ ਹੀ ਆ ਜੀ। ਬਾਕੀ ਇੱਥੇ ਹੀ ਕਰਦੇ ਹਾਂ video the and. Okay, bye, take care, ਆਪਦਾ ਖਿਆਲ ਰੱਖੋ, ਠੰਡ ਤੋਂ ਬਚ ਕੇ ਰਹੋ। ਕਹੋਗੇ ਬਰਥਡੇ ਦਾ ਗਿਫਟ ਐਨੀ ਦੇਰ ਬਾਅਦ ਦਿਖਾਇਆ, ਸੋ ਸੌਰੀ।